ਤੁਹਾਨੂੰ ਸਾਰਿਆਂ ਨੂੰ
ਚੁੱਪ ਕਰਿਓ ਜੀ।
ਇਹ ਸੁਣ ਕੇ ਖੁਸ਼ੀ ਵੀ ਹੋਊਗੀ ਕਿ ਸਰਦਾਰ harjinder ਸਿੰਘ ਧਾਮੀ ਸਾਹਿਬ ਇੱਕ ਬਹੁਤ ਨੇਕ ਇਨਸਾਨ ਨੇ, ਬਹੁਤ ਇਮਾਨਦਾਰ ਨੇ, ਦਲੇਰ ਨੇ, ਕੁਰਬਾਨੀ ਵਾਲੇ ਨੇ, ਕਾਬਲ ਨੇ, ਧਾਰਮਿਕ ਨੇ। ਜੋ ਇੱਕ ਇਨਸਾਨ 'ਚ ਗੁਣ ਪਰਮਾਤਮਾ ਕਿਸੇ ਕਿਸੇ 'ਚ ਦਿੰਦਾ ਹੈ, ਜਿਹੜੇ ਕਿ ਇਹਨਾਂ 'ਚ ਨੇ। ਇਸ ਕਰਕੇ ਅੱਜ ਸਾਰਾ ਪੰਜਾਬ, ਸਾਰੀ ਸੰਗਤ, ਸਾਰਾ ਸਿੱਖ ਜਗਤ ਤੇ ਦਾਸ ਵੀ ਪਾਰਟੀ ਵੱਲੋਂ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਾਰਟੀ ਵੱਲੋਂ, ਸੇਖੋਂ ਸਾਹਿਬ ਜਨਮੇਜਾ ਸਿੰਘ ਜੀ ਪਾਰਟੀ ਵੱਲੋਂ, ਪਹਿਲਾਂ ਵੀ ਸਾਰੇ ਮੈਂਬਰ SGPC ਆਏ, ਐਗਜ਼ੈਕਟਿਵ ਆਈ, ਹੋਰ ਸੰਗਤ ਵੀ ਬਹੁਤ ਆਈ ਹੈ। ਸਾਰਿਆਂ ਨੇ ਅਪੀਲ ਕੀਤੀ। ਅੱਜ ਮੈਂ ਬੇਨਤੀ ਕਰਦਾ ਕਿ ਸਮਾਂ ਹੈ, ਇਸ ਕਰਕੇ ਧਾਮੀ ਸਾਹਿਬ ਹੁਣ ਤੁਹਾਨੂੰ ਇਹ ਸਾਰੀ ਜਿਹੜੀ ਧਾਰਮਿਕ ਅਗਵਾਈ ਹੈ ਇਹ ਆਪ ਸਾਂਭਣੀ ਚਾਹੀਦੀ ਹੈ। ਇਸ ਵੇਲੇ ਸਮੇਂ ਦੀ ਲੋੜ ਹੈ ਔਰ ਤੁਹਾਡੀ ਸਾਨੂੰ ਸੂਬੇ ਨੂੰ, ਪਾਰਟੀ ਨੂੰ, ਧਰਮ ਨੂੰ ਜ਼ਰੂਰਤ ਹੈ, ਤਾਂ ਕਿ ਇਹ ਸਾਰਾ ਜੋ ਹੈ ਤੁਸੀਂ ਸੰਭਾਲੋ ਤੇ ਤਕੜੇ ਹੋ ਕੇ ਆਪਾਂ ਇਸ।